ਟਹਿਣਾ ਜੀ, ਪੰਜਾਬ ਦੀ ਸਰਕਾਰ ਨੇ ਬੜਾ ਜ਼ੋਰ ਲਾਇਆ ਕਿ ਪੰਚਾਇਤਾਂ ਦੀਆਂ ਜਿਹੜੀਆਂ ਚੋਣਾਂ ਨੇ ਉਹ ਸਰਬਸੰਮਤੀ ਨਾਲ ਹੋ ਜਾਣ। ਇੱਥੇ ਤਾਂ ਬੋਲੀ ਲੱਗਣ ਲੱਗ ਪਈ ਹੈ, ਕਿੰਨੇ ਕਰੋੜ ਰੁਪਈਆ ਆਫਰ ਕੀਤਾ ਗਿਆ, ਫਿਰ ਵੀ ਉਹ ਗੱਲ ਨਹੀਂ ਬਣੀ।
ਥਿੰਦ ਸਾਹਿਬ, ਐਤਕੀ ਨਾ ਕਮਾਲ ਹੋਈ ਪਈ ਹੈ। ਵੈਸੇ ਕਈ ਪਿੰਡਾਂ ਦੇ ਵਿੱਚ ਸਰਬਸੰਮਤੀ ਹੋ ਵੀ ਗਈ ਆ, ਕਈਆਂ ਦੇ ਵਿੱਚ ਸਰਬਸੰਮਤੀ ਵਾਲੀ ਗੱਲ ਨੇੜੇ ਤੇੜੇ ਵੀ ਹੈ ਨਹੀਂ। 15 ਅਕਤੂਬਰ ਨੂੰ ਵੋਟਾਂ ਪੈਣੀਆਂ, 4 ਅਕਤੂਬਰ ਤੱਕ ਯਾਨੀ ਕਿ 2-3 ਦਿਨਾਂ ਬਾਅਦ ਤੱਕ ਨਾਮਜ਼ਦਗੀਆਂ ਦਾਖਲ ਹੋਣੀਆਂ, ਵੀ 2-3 ਦਿਨ ਬਾਕੀ ਰਹਿ ਗਏ ਆ। ਪਰ ਐਤਕੀ ਨਾ ਕਈ ਥਾਵਾਂ ਦੇ ਉੱਤੇ ਬੜੀਆਂ ਵੱਡੀਆਂ ਵੱਡੀਆਂ ਬੋਲੀਆਂ ਲੱਗੀਆਂ। ਇਧਰ ਪਤਾ ਲੱਗਾ ਜੀ ਬਟਾਲੇ ਦੇ ਵੱਲ ਪਿੰਡ ਹੈਗਾ ਤੇ ਉੱਥੇ ਮੇਰਾ ਖਿਆਲ ਹਰਖੋਵਾਲ ਪਿੰਡ ਦਾ ਨਾਂ ਹੈਗਾ, ਤੇ 2 ਕਰੋੜ ਰੁਪਏ ਦੀ ਆਤਮਾ ਸਿੰਘ ਨਾਂ ਦੇ ਇੱਕ ਬੰਦੇ ਨੇ ਬੋਲੀ ਲਾਈ ਹੈ, ਤੇ ਪਰ ਉਹਨਾਂ ਦੇ ਪਿੰਡ ਦੇ ਵਿੱਚ ਸਹਿਮਤੀ ਬਣੀ ਨਹੀਂ। ਇਹ ਮਾਮਲਾ ਪਹੁੰਚ ਗਿਆ ਜੀ ਹਾਈ ਕੋਰਟ ਤੱਕ ਵੀ ਭਾਈ ਇਦਾਂ ਬੋਲੀਆਂ ਲਾ ਲਾ ਕੇ ਤੇ ਫਿਰ ਪੰਜਾਬ ਦੇ ਵਿੱਚ ਪੰਚਾਇਤਾਂ ਬਣਨ ਲੱਗੀਆਂ, ਇਹ ਤਾਂ ਉਹ ਸ਼ਰੇਆਮ ਹੀ ਵੀ ਭਾਈ ਇਹ ਧੱਕਾ, ਗਰੀਬ ਬੰਦਾ ਹਿੱਸਾ ਨਹੀਂ ਲੈ ਸਕਦਾ। ਪਰ ਪਤਾ ਲੱਗਾ ਵੀ ਉਸ ਆਤਮਾ ਸਿੰਘ ਨਾਂ ਦੇ ਬੰਦੇ ਨੇ ਵੀ ਆਪਣੇ ਕਾਗਜ਼ ਦਾਖਲ ਕਰਤੇ ਆ। ਉਹ ਕਹਿੰਦਾ ਸਰਪੰਚ ਤਾਂ ਮੈਂ ਬਣਨਾ ਹੀ ਬਣਨਾ, ਚਲੋ ਹੁਣ ਚੋਣ ਲੜ ਕੇ ਬਣ ਲੂੰਗਾ। ਅਗਲੀ ਗੱਲ ਇਹ ਜੀ ਕਿ ਅੱਜ ਹੀ ਖਬਰ ਆਈ ਹੈ ਪਿੰਡ ਬੜੇਂਗਾ ਗਿੱਦੜਬਾਹਾ ਦੇ ਕੋਲ, ਉਸ ਪਿੰਡ ਦੇ ਵਿੱਚ ਜਿਹੜੇ ਬੰਦੇ ਨੇ ਸਰਪੰਚੀ ਦੇ ਕਾਗਜ਼ ਭਰੇ ਆ, ਉਹ ਕਹਿੰਦਾ ਵੀ ਜੇਕਰ ਮੈਨੂੰ ਸਰਪੰਚ ਬਣਾਤਾ ਮੈਂ ਕੱਲੀ ਕੱਲੀ ਪਿੰਡ ਦੀ ਔਰਤ ਨੂੰ ਸੂਟ 1100 ਰੁਪਈਆ ਦੇਊਂਗਾ ਨਾਲ ਕੱਲੀ ਕੱਲੀ ਔਰਤ ਨੂੰ। ਤੇ ਫਿਰ ਉਹ ਕਹਿੰਦਾ ਜੀ ਕਿ ਸਕੂਲੋਂ ਬੱਚੇ ਲੈ ਕੇ ਆਉਣ ਤੇ ਜਿਹੜੇ ਸਕੂਲ ਦੇ ਵਿੱਚੋਂ ਘਰੇ ਛੱਡ ਕੇ ਆਉਣ ਘਰ ਦੇ ਵਿੱਚ, ਸੋ ਇਸ ਤਰੀਕੇ ਦਾ ਪ੍ਰਬੰਧ ਵੀ ਮੈਂ ਕਰਕੇ ਦੇਊਂਗਾ। ਜਲੰਧਰ ਦੇ ਵਿੱਚ ਇੱਕ ਪਿੰਡ ਆ, ਉਸ ਬੰਦੇ ਨੇ ਕਿਹਾ ਜੀ ਕਿ 50 ਲੱਖ ਰੁਪਈਆ ਮੈਥੋਂ ਲੈ ਲਓ, ਮੈਨੂੰ ਸਰਪੰਚ ਬਣਾ ਦਿਓ। ਸੋ ਇਹ ਐਤਕੀ ਬਹੁਤ ਵੱਡੇ ਪੱਧਰ ਦੇ ਉੱਤੇ ਬੋਲੀਆਂ ਲੱਗ ਲੱਗ ਕੇ ਪਿੰਡਾਂ ਦੇ ਵਿੱਚ ਸਰਪੰਚੀ ਦੇ ਚਾਹਵਾਨ ਆ। ਆਹ ਗੁਰਦਾਸਪੁਰ ਦੇ ਬੀਡੀਪੀਓ ਦਫ਼ਤਰ ਦੇ ਵਿੱਚ ਤੇ ਅੱਜ ਉੱਥੇ ਝੱਗੇ ਪਾੜਨ ਲੱਗੇ ਸੀ ਇੱਕ ਦੂਜੇ ਦੇ, ਆਮ ਆਦਮੀ ਪਾਰਟੀ ਦੇ ਸਮਰਥਕ ਇੱਕ ਪਾਸੇ, ਕਾਂਗਰਸੀ ਇੱਕ ਪਾਸੇ ਆ। ਸੋ ਜਿਵੇਂ ਜਿਵੇਂ ਨਾਮਜ਼ਦਗੀਆਂ ਸਮਾਪਤ ਹੋਣ ਦੇ ਦਿਨ ਆ ਰਹੇ ਆ ਤੇ ਉਵੇਂ ਉਵੇਂ ਪੰਜਾਬ ਦੇ ਵਿੱਚ ਮਾਹੌਲ ਤਲਖ ਹੋਈ ਜਾਂਦਾ। ਪਰ ਇਸੇ ਦਰਮਿਆਨ ਕਦੇ ਕਦਾਈ ਚੰਗੀ ਖਬਰ ਵੀ ਆਉਂਦੀ ਹੈ ਕਿ ਫਲਾਣੇ ਪਿੰਡ 'ਚ ਵੀ ਸਰਬਸੰਮਤੀ ਹੋ ਗਈ ਤੇ ਫਲਾਣੇ ਦੇ ਵਿੱਚ ਵੀ।
ਜ਼ੀਰੇ 'ਚ ਜਿਹੜੀ ਖੂਨੀ ਝੜਪ ਹੋਈ ਹੈ ਉਹ ਵੀ ਸਰਪੰਚੀ ਪਿੱਛੇ ਹੀ ਹੋਈ ਹੈ ਮੇਰਾ ਖਿਆਲ ਹੈ।
ਹਾਂ ਬਿਲਕੁਲ ਜੀ, ਉੱਥੇ ਵੀ ਇਹ ਸਰਪੰਚੀ ਦੇ ਪਿੱਛੇ ਹੀ ਆ, ਅੱਜ ਕਾਗਜ਼ ਦਾਖਲ ਕਰਨ ਦੇ ਪਿੱਛੇ ਉੱਥੇ ਲੜਾਈ ਹੋ ਗਈ ਹੈ। ਜੀਰੇ ਦੇ ਵਿੱਚ ਸਾਬਕਾ ਵਿਧਾਇਕ ਜਿਹੜੇ ਕੁਲਵੀਰ ਜੀਰਾ, ਇਹਨਾਂ ਦੇ ਵੀ ਸੱਟ ਲੱਗੀ ਹੈ, ਹਸਪਤਾਲ ਦੇ ਵਿੱਚ ਦਾਖਲ ਹੈ। ਇਹਨਾਂ ਦੇ ਮੂੰਹ ਦੇ ਉੱਤੇ ਜਿਹੜਾ ਖੂਨ ਚੋ ਰਿਹਾ, ਇਹਨਾਂ ਦਾ ਝੱਗਾ ਜਿਹੜਾ ਲਿਬੜਿਆ ਹੋਇਆ, ਕੁੜਤਾ ਲਿਬੜਿਆ ਹੋਇਆ, ਉਹ ਸਾਰਿਆਂ ਨੇ ਮੇਰੇ ਖਿਆਲ ਫੋਟੋਆਂ red fm ਦੇ ਪਰਿਵਾਰਕ ਮੈਂਬਰਾਂ ਨੇ ਦੇਖੀਆਂ ਹੋਣੀਆਂ। ਮਤਲਬ ਇਹ ਜੀ ਕਿ ਇੱਥੇ ਵੀ ਅੱਜ ਜਦੋਂ ਕਾਗਜ਼ ਦਾਖਲ ਕਰਨੇ ਸੀ ਤੇ ਕਾਂਗਰਸੀ ਤੇ ਆਮ ਆਦਮੀ ਪਾਰਟੀ ਦੇ ਆਗੂ ਆਪਸ ਦੇ ਵਿੱਚ ਭਿੜ ਪਏ ਆ। ਆਪ ਵਾਲੇ ਕਹਿੰਦੇ ਪਿਛਲਿਆਂ ਨੇ ਵੀ ਐ ਕੀਤਾ, ਹੁਣ ਵਾਲੇ ਕਹਿੰਦੇ ਮੌਕਾ ਲੈਣ ਦੋ, 2.5 ਸਾਲ ਰਹਿ ਗਏ, ਫਿਰ ਤੁਹਾਨੂੰ ਪੰਜੀ ਦਾ ਭੌਣ ਦਿਖਾਵਾਂਗੇ। ਅੱਜ ਇੱਥੇ ਇੱਟਾਂ ਵੱਟੇ ਚੱਲੇ ਆ, ਦੋਵਾਂ ਧਿਰਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਆ। ਇਹਦੇ ਵਿੱਚ ਇੱਕ ਦਰਜਨ ਤੋਂ ਵੱਧ ਲੋਕ ਜ਼ਖਮੀ ਹੋਏ ਇੱਟਾਂ ਵੱਟਿਆਂ ਦੇ ਕਰਕੇ। ਪੁਲਿਸ ਨੂੰ ਇੱਥੇ ਗੋਲੀ ਚਲਾਉਣੀ ਪਈ ਆ ਤਾਂ ਜੋ ਭੀੜ ਜਿਹੜੀ ਖਿੰਡ ਜੇ। ਸੋ ਇਸ ਤਰੀਕੇ ਦੇ ਨਾਲ ਪਿੰਡਾਂ ਦੀ ਸੇਵਾ ਹੁਣ ਹੋਣ ਲੱਗ ਪਈ ਹੈ।
ਇਹ ਗੱਲ ਬਾਰ-ਬਾਰ ਸਾਹਮਣੇ ਆ ਰਹੀ ਹੈ ਵੀ ਪੰਜਾਬ ਦੇ ਵਿੱਚ ਮੈਜੋਰਿਟੀ ਡੀਸੀ ਕਹਿੰਦੇ ਉਹਨਾਂ ਨੇ ਬਿਹਾਰ ਤੋਂ, ਯੂਪੀ ਤੋਂ, ਕਿਧਰੋਂ ਕਿਧਰੋਂ ਲਿਆ ਕੇ ਲਾਤੇ, ਪੰਜਾਬੀ ਨਹੀਂ ਹਨ। ਔਰ ਹੁਣ ਲੋਕ ਵੀ ਟਿੱਚ ਸਮਝਦੇ ਨੇ, ਕਹਿੰਦੇ ਆਮ ਵਰਕਰ ਕਿਸੇ ਸਿਆਸੀ ਪਾਰਟੀ ਦੇ ਡੀਸੀ ਨੂੰ ਕੁਝ ਨਹੀਂ ਸਮਝਦੇ। ਆ ਜਿਹੜਾ ਉਹਦੇ ਦਫ਼ਤਰ ਜਾ ਕੇ ਕਬਜ਼ਾ ਕਰ ਲੈਣਾ ਕਿ ਤੂੰ ਕੱਢ ਕੇ ਦਿਖਾ ਸਾਨੂੰ, ਇਹ ਉਸੇ ਦੀ ਪਿਰਤ ਪਾਈ ਹੋਈ ਹੈ।
ਨਹੀਂ, ਅਸਲ ਦੇ ਵਿੱਚ ਨਾ ਥਿੰਦ ਸਾਹਿਬ ਗੱਲ ਹੈ ਵੀ ਜਿਹੜੀ ਵੀ ਪਾਰਟੀ ਦੀ ਸਰਕਾਰ ਹੁੰਦੀ ਨਾ, ਉਹ ਪੰਚਾਇਤੀ ਚੋਣਾਂ 'ਚ ਜਾਂ ਸਥਾਨਕ ਚੋਣਾਂ ਦੇ ਵਿੱਚ ਗੜਬੜੀ ਤਾਂ ਆਮ ਤੌਰ ਦੇ ਉੱਤੇ ਹੁਣ ਤੱਕ ਕਰਦੀਆਂ ਆਈਆਂ। ਤੇ ਦੂਜੀ ਗੱਲ ਇਹ ਹੈ ਵੀ ਹੁਣ ਕਾਂਗਰਸੀਆਂ ਦੇ ਵੱਲੋਂ ਦੋਸ਼ ਲਾਇਆ ਜਾ ਰਿਹਾ ਵੀ ਭਾਈ ਜਿਹੜੀ ਇਹ ਸਰਕਾਰ ਆ, ਇਹਦੇ ਵੱਲੋਂ ਆਪਣੀਆਂ ਪੰਚਾਇਤਾਂ ਬਣਾਉਣ ਦੇ ਲਈ ਵੇਲੇ ਸਿਰ ਨਹੀਂ ਦੱਸਿਆ ਗਿਆ ਵੀ ਕਿਹੜਾ ਪਿੰਡ ਰਾਖਵਾਂ ਹੋ ਗਿਆ, ਕਿਹੜੇ ਪਿੰਡ ਦੇ ਵਿੱਚ ਐਸਸੀ ਸੀਟ ਆ, ਕਿਹੜੇ ਪਿੰਡ ਆ ਜਿਹੜਾ ਉਹ ਜਨਰਲ ਆ ਤੇ ਕਿਹੜੇ ਪਿੰਡ ਦੇ ਵਿੱਚ ਔਰਤ ਚੋਣ ਲੜ ਸਕਦੀ ਆ। ਇੱਕ ਨਾ ਚੁੱਲ੍ਹਾ ਟੈਕਸ ਦੀ ਸਮੱਸਿਆ, ਉਹ ਜਿੰਨੀ ਦੇਰ ਤੱਕ ਚੁੱਲ੍ਹਾ ਟੈਕਸ ਦੀ ਪਰਚੀ ਨਹੀਂ ਮਿਲਦੀ, ਉਨੀ ਦੇਰ ਤੱਕ ਤੁਹਾਡੇ ਨਾਮਜ਼ਦਗੀ ਕਾਗਜ਼ ਨਹੀਂ ਦਾਖਲ ਹੁੰਦੇ। ਅੱਜ ਗੁਰਦਾਸਪੁਰ ਦੇ ਡੀਸੀ ਦਫ਼ਤਰ ਦੇ ਵਿੱਚ ਕਾਂਗਰਸ ਦੇ ਸੀਨੀਅਰ ਆਗੂ ਪਹੁੰਚ ਗਏ ਧੱਕੇ ਨਾਲ ਹੀ। ਉਹਦੇ ਵਿੱਚ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਬਰਿੰਦਰਮੀਤ ਸਿੰਘ ਪਾਹੜਾ, ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਇਹਨਾਂ ਨੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਤਿੱਖੀ ਨੋਕ-ਝੋਕ ਹੋਈ ਹੈ। ਡੀਸੀ ਨੂੰ ਮਿਲਣਾ ਚਾਹੁੰਦੇ ਸੀ, ਡੀਸੀ ਨੇ ਕਿਹਾ ਵੀ ਤਿੰਨ ਜਣਿਆਂ ਦੀ ਗੱਲ ਮੈਂ ਸੁਣ ਸਕਦਾ, ਤਿੰਨ ਜਣੇ ਮੇਰੇ ਦਫ਼ਤਰ 'ਚ ਆ ਜਾਓ। ਇਹ ਕਹਿੰਦੇ ਵੀ ਸਾਰੇ ਆਵਾਂਗੇ, ਗੱਲ ਕਰਨੀ ਜ਼ਰੂਰੀ। ਉਹ ਡੀਸੀ ਫਿਰ ਉੱਥੋਂ ਚਲਾ ਗਿਆ। ਫਿਰ ਇਹਨਾਂ ਨੇ ਇਹ ਗੱਲ ਕਹੀ ਹੈ ਵੀ ਅਸੀਂ ਤਾਂ ਬੈਠੇ ਹਾਂ ਦਫ਼ਤਰ ਦੇ ਵਿੱਚ, ਜੇ ਕਿਸੇ ਦੇ ਲੱਤਾਂ ਦੇ ਵਿੱਚ ਦਮ ਹੈਗਾ ਸਾਨੂੰ ਬਾਹਰ ਕੱਢ ਕੇ ਦਿਖਾਓ। ਇਹ ਜਿਹੜਾ ਦਫ਼ਤਰ ਹੈ ਕਿਸੇ ਦੇ ਪਿਓ ਦਾ ਦਫ਼ਤਰ ਨਹੀਂ ਹੈਗਾ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਾਣ ਬੁੱਝ ਕੇ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਵੀ ਕਾਂਗਰਸੀ ਉਮੀਦਵਾਰਾਂ ਨੂੰ ਐਨਓਸੀ ਨਹੀਂ ਮਿਲ ਰਹੀ, ਇਹਨਾਂ ਨੇ ਜਾਣਬੁੱਝ ਕੇ ਕਾਗਜ਼ ਦਾਖਲ ਨਾ ਹੋਣ ਇਸ ਕਰਕੇ ਸ਼ਰਤਾਂ ਨਹੀਂ ਪੂਰੀਆਂ ਕਰ ਸਕਦੇ ਜਿਹੜੇ ਉਹ ਕਾਗਜ਼ ਨਹੀਂ ਦਿੱਤੇ ਜਾ ਰਹੇ। ਸੋ ਇਸ ਤਰੀਕੇ ਦੀ ਝੜਪ ਅੱਜ ਇੱਥੇ ਵੀ ਹੋਈ ਹੈ ਜੀ।
ਇਹ ਗੱਲ ਸੱਚੀ ਹੈ ਵੀ ਪੰਜਾਬ ਦੇ ਮੈਜੋਰਿਟੀ ਜ਼ਿਲ੍ਹਿਆਂ ਦੇ ਵਿੱਚ ਨਾਨ ਪੰਜਾਬੀ ਡੀਸੀ ਨੇ, ਪੰਜਾਬੀ ਤਾਂ ਕਹਿੰਦੇ ਹੈ ਹੀ ਬਹੁਤ ਆਟੇ 'ਚ ਨੂਣ ਨੇ।
ਹਾਂ ਬਿਲਕੁਲ ਜੀ, ਇਹ ਗੱਲ ਸੱਚੀ ਹੈ ਵੀ ਪੰਜਾਬੀਆਂ ਦੀ ਗਿਣਤੀ ਬਹੁਤ ਘੱਟ ਹੈ, ਪੰਜਾਬੋਂ ਬਾਹਰਲਿਆਂ ਦੀ ਗਿਣਤੀ ਡੀਸੀ ਤੇ ਬਾਕੀ ਵੱਖ-ਵੱਖ ਹੋਰ ਅਹੁਦਿਆਂ ਦੀ ਗੱਲ ਵੀ ਕਰਕੇ, ਏਡੀਸੀ ਦੀ ਗੱਲ ਕਰਕੇ, ਹੋਰ ਬਾਕੀ ਵੱਖ-ਵੱਖ ਅਹੁਦਿਆਂ ਦੀ ਗੱਲ ਕਰਕੇ ਬਹੁਤ ਥਾਵਾਂ ਦੇ ਉੱਤੇ ਤੇ ਨਾਨ ਪੰਜਾਬੀ ਹੈਗੇ।
ਤੇ ਬਾਕੀ ਡੇਰਾ ਮੁਖੀ ਦੇ ਜਿਹੜੇ ਬਿਆਸਾ ਦੇ ਮੁਖੀ ਨੇ, ਉਹਨਾਂ ਨੂੰ ਕਾਫੀ ਸਿਕਿਉਰਿਟੀ ਦੀ ਜ਼ਰੂਰਤ ਪਈ ਹੈ। ਕੌਣ ਬਣੇ ਨੇ ਹੁਣ ਮੁਖੀ? ਪਹਿਲਾਂ ਵੀ ਇੱਕ ਅਨਾਉਂਸਮੈਂਟ ਹੋਈ ਸੀ, ਹੁਣ ਫੇਰ ਅਨਾਉਂਸਮੈਂਟ ਹੋਈ ਹੈ।
ਨਹੀਂ ਜੀ, ਅਸਲ ਦੇ ਵਿੱਚ ਇਹ ਉਹੀ ਨੇ ਜਸਦੀਪ ਸਿੰਘ ਗਿੱਲ ਨੇ ਜਿਹੜੇ, ਤੇ ਉਹਨਾਂ ਨੂੰ ਅੱਜ ਕੇਂਦਰ ਦੇ ਵੱਲੋਂ Z+ security ਮੁਹੱਈਆ ਕਰਵਾਈ ਗਈ ਆ। ਤੇ ਆਪਾਂ ਜਾਣਦੇ ਵੀ ਪਿਛਲੇ ਦਿਨੀ, ਮੈਂ ਜੇਕਰ ਗਲਤ ਨਾ ਹੋਵਾਂ ਤਾਂ 2 ਸਤੰਬਰ ਨੂੰ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਤੇ ਜਸਦੀਪ ਸਿੰਘ ਗਿੱਲ ਨੂੰ ਆਪਣਾ ਉੱਤਰਾਧਿਕਾਰੀ ਬਣਾਇਆ ਸੀਗਾ। ਉਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਈਆਂ ਵੀ ਸੰਗਤ ਦੇ ਵਿੱਚ ਕਈ ਤਰ੍ਹਾਂ ਦੇ ਤੌਖਲੇ ਪੈਦਾ ਹੋਏ ਸੀ, ਪਰ ਕੇਂਦਰ ਦੀ ਸਰਕਾਰ ਦੇ ਵੱਲੋਂ ਜਸਦੀਪ ਸਿੰਘ ਗਿੱਲ ਯਾਨੀ ਕਿ ਨਵੇਂ ਡੇਰਾ ਮੁਖੀ ਨੂੰ ਤੇ ਉਹਨਾਂ ਨੂੰ ਅੱਜ Z+ security ਮਿਲੀ ਹੈ। ਜੇ ਉਹ ਕਿਸੇ ਵੀ ਹੋਰ ਸੂਬੇ 'ਚ ਜਾਣਗੇ ਜਾਂ ਉਹਨਾਂ ਨੇ ਕਿਤੇ ਹੋਰ ਜਾਣਾ, ਜਿਹੜੇ ਸੂਬੇ ਦੇ ਵਿੱਚ ਉਹ ਜਾਣਗੇ ਉੱਥੋਂ ਦੀ ਸਰਕਾਰ, ਉੱਥੋਂ ਦਾ ਪ੍ਰਸ਼ਾਸਨ ਉਹਨਾਂ ਨੂੰ ਸਿਕਿਉਰਿਟੀ ਮੁਹੱਈਆ ਕਰਵਾਊਗਾ ਜੀ।
ਹਰਿਆਣੇ 'ਚ ਪ੍ਰਚਾਰ ਕਰਨ ਲਈ ਪ੍ਰਾਈਮ ਮਿਨਿਸਟਰ ਮੋਦੀ ਆਏ ਸੀ, ਕੀ ਕੀ ਕਹਿ ਕੇ ਗਏ ਨੇ?
ਦੇਖੋ ਜੀ, ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਹਰਿਆਣਾ ਦੇ ਵਿੱਚ ਇਸ ਪ੍ਰਚਾਰ ਦੀ ਆਖਰੀ ਰੈਲੀ ਸੀ ਤੇ 5 ਤਰੀਕ ਨੂੰ ਵੋਟਾਂ ਪੈਣਗੀਆਂ, ਦਿਨ ਵਿਚਾਲੇ ਰਹਿ ਗਏ ਸਾਰੇ 3, ਤੇ ਜ਼ੋਰ ਪੂਰਾ ਲੱਗਾ ਹੋਇਆ ਸਾਰੀਆਂ ਸਿਆਸੀ ਧਿਰਾਂ ਦਾ। ਹੁਣ ਜਿਹੜੀ ਤਾਜ਼ਾ ਜਾਣਕਾਰੀ ਆਈ ਆ ਉਹ ਇਹ ਪਤਾ ਲੱਗਾ ਵੀ ਅੱਜ ਇੱਥੇ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਵੀ ਕਾਂਗਰਸ ਆ ਜਿਹੜੀ ਉਹ ਦਲਿਤ ਵਿਰੋਧੀ ਸਭ ਤੋਂ ਵੱਡੀ ਪਾਰਟੀ ਆ। ਇਹਨਾਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਹਰਾਇਆ, ਇਹਨਾਂ ਦੇ ਵੱਲੋਂ ਉਹਨਾਂ ਦੀ ਤਸਵੀਰ ਹੈ ਜਿਹੜੀ ਉਹ ਨਹੀਂ ਸਦਨ ਦੇ ਵਿੱਚ ਲੱਗਣ ਦਿੱਤੀ ਗਈ। ਇਹ ਤਾਂ ਜੀ ਦਾਮਾਦ ਤੇ ਦਲਾਲਾਂ ਦੀ ਪਾਰਟੀ ਬਣ ਕੇ ਰਹਿ ਗਈ ਆ। ਸੋ ਇਸ ਤਰੀਕੇ ਦੇ ਨਾਲ ਇੱਕ ਦੂਜੇ ਦੇ ਉੱਤੇ ਸ਼ਬਦ ਵਾਰ ਕੀਤੇ ਜਾ ਰਹੇ ਆ। ਤੇ ਹਰਿਆਣੇ ਦੇ ਵਿੱਚ ਕਾਂਗਰਸ ਵੀ ਪੱਬਾਂ ਭਾਰ ਆ, ਉਹਨਾਂ ਨੂੰ ਲੱਗਦਾ ਵੀ ਗੱਲ ਸਾਡੀ ਬਣ ਜਾਣੀ ਆ। ਬੀਜੇਪੀ ਚਾਹੁੰਦੀ ਵੀ 10 ਸਾਲ ਤੋਂ ਸਾਡੀ ਸਰਕਾਰ ਆ ਤੇ 15 ਸਾਲ ਸਾਡੀ ਚੱਲੇ। ਆਮ ਆਦਮੀ ਪਾਰਟੀ ਸੋਚਦੀ ਵੀ ਸਾਡੀ ਦਾਲ ਗਲ ਜਾਣੀ ਆ ਤੇ ਇਨੈਲੋ ਵਾਲੇ ਕਹਿੰਦੇ ਵੀ ਸਾਡੀ ਗੱਲ ਬਣ ਜਾਣੀ ਆ। ਇਸ ਤਰੀਕੇ ਦੇ ਚਰਚੇ ਚੱਲਦੇ ਆ, ਪਰ ਇਹ ਵੀ ਪ੍ਰਚਾਰ ਜ਼ੋਰਾਂ ਦੇ ਉੱਤੇ ਹੈ।
ਜਲੰਧਰ ਵਾਲੇ ਪਾਸਪੋਰਟ ਦਫ਼ਤਰ 'ਚ ਕਰਪਸ਼ਨ ਚੱਲ ਰਹੀ ਹੈ।
ਬਿਲਕੁਲ ਜੀ, ਕਈ ਮਹੀਨੇ ਪਹਿਲਾਂ ਦੀ ਗੱਲ ਆ, ਪਰ red fm ਤੋਂ ਜੋ ਖਬਰ ਸਾਂਝੀ ਕੀਤੀ ਸੀ ਬਈ ਇੱਥੇ ਰੇਡ ਵੀ ਪਈ ਸੀਗੀ, ਈਡੀ ਨੇ ਛਾਪਾ ਮਾਰਿਆ ਸੀ, ਉਹਦੇ ਵਿੱਚ ਕੁਝ ਕੁ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ। ਸਮੇਂ-ਸਮੇਂ ਦੇ ਉੱਤੇ ਇੱਥੋਂ ਦੇ ਰੀਜਨਲ ਪਾਸਪੋਰਟ ਦਫ਼ਤਰ ਦੇ ਉੱਤੇ ਸਵਾਲ ਉੱਠੇ ਆ ਵੀ ਭਾਈ ਇਹਦੇ ਵਿੱਚ ਗੜਬੜੀਆਂ ਹੁੰਦੀਆਂ, ਇਹਦੇ ਵਿੱਚ ਕਈ ਤਰ੍ਹਾਂ ਦੇ ਪਾਸਪੋਰਟਾਂ ਦੇ ਨਾਲ ਲੈਣ ਦੇਣ ਦੀਆਂ ਖਬਰਾਂ ਵੀ ਆਈਆਂ। ਸੋ ਅੱਜ ਜਿਹੜੇ ਸੰਤ ਬਲਬੀਰ ਸਿੰਘ ਸੀਚੇਵਾਲ ਆਮ ਆਦਮੀ ਪਾਰਟੀ ਦੇ ਜਿਹੜੇ ਰਾਜ ਸਭਾ ਦੇ ਮੈਂਬਰ, ਉਹਨਾਂ ਨੇ ਸ਼ਿਕਾਇਤ ਕੀਤੀ ਕੇਂਦਰ ਦੇ ਕੋਲੇ ਵੀ ਇੱਕ ਤਾਂ ਕੇਂਦਰ ਦਾ ਅਕਸ ਵੀ ਵਿਗੜਦਾ ਤੇ ਇਧਰ ਲੋਕ ਵੀ ਖੱਜਲ ਹੁੰਦੇ ਆ, ਇੱਥੇ ਬੜਾ ਕੁਝ ਅਨੈਤਿਕ ਚੱਲਦਾ, ਇਸ ਕਰਕੇ ਇਹਦਾ ਸੁਧਾਰ ਕੀਤਾ ਜਾਵੇ।
ਪੰਜਾਬ ਦੇ ਜਿਹੜੇ ਨਵੇਂ ਮਿਨਿਸਟਰ ਬਣੇ ਆ, ਕਹਿੰਦੇ ਉਹਨਾਂ ਦਾ ਡਾਕਟਰੀ ਦਾ ਖਰਚਾ ਬਹੁਤ ਘੱਟ ਆਉਂਦਾ, ਉਹ ਯੰਗ ਨੇ ਇਸ ਕਰਕੇ।
ਹਾਂ ਬਿਲਕੁਲ ਜੀ, ਇਹੀ ਕਾਰਨ ਮੰਨਿਆ ਜਾ ਸਕਦਾ ਵੀ ਉਹ ਤੰਦਰੁਸਤ ਨੇ, ਨੌਜਵਾਨ ਨੇ ਬਹੁਤੇ, ਤੇ ਇਸ ਕਰਕੇ ਨਹੀਂ। ਪਿਛਲੀਆਂ ਸਰਕਾਰਾਂ ਦੇ ਮੌਕੇ ਦਾ ਪਤਾ ਲੱਗਦਾ ਸੀ ਵੀ ਫਲਾਣੇ ਦੇ ਇਲਾਜ ਦਾ ਖਰਚਾ ਸਾਲ ਦੇ ਵਿੱਚ 70 ਲੱਖ ਆ ਗਿਆ, ਕਿਸੇ ਦਾ 60 ਲੱਖ ਆ ਗਿਆ, ਕਿਸੇ ਦਾ ਕਰੋੜ ਰੁਪਈਆ ਆ ਗਿਆ, ਕਿਸੇ ਨੇ ਦੰਦ ਆਪਣੇ ਨਵੇਂ ਲਵਾਏ ਆ, ਕਿਸੇ ਨੇ ਕੋਈ ਆਹ ਕੁਛ ਕਰਵਾਇਆ, ਕਿਸੇ ਨੇ ਗੋਡੇ ਬਦਲਵਾਏ ਆ, ਆਹੀ ਖਬਰਾਂ ਆਉਂਦੀਆਂ ਹੁੰਦੀਆਂ ਸੀ। ਪਰ ਜਿਹੜੀ ਐਤਕੀ 2.5 ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ ਆਪ ਦੀ ਸਰਕਾਰ ਨੂੰ, ਆਹ 2.5 ਸਾਲ ਦਾ ਵੇਰਵਾ ਸਾਹਮਣੇ ਆਇਆ ਵੀ ਸਿਰਫ 4 ਮੰਤਰੀਆਂ ਨੇ ਹੁਣ ਤੱਕ ਮੈਡੀਕਲ ਖਰਚਾ ਲਿਆ। ਵੈਸੇ ਤਾਂ ਵਿਧਾਇਕਾਂ ਤੇ ਮੰਤਰੀਆਂ ਦੇ ਉੱਤੇ ਜਿੰਨਾ ਵੀ ਖਰਚ ਹੋ ਜੇ ਤੇ ਉਹ ਸਰਕਾਰ ਭੁਗਤਾਨ ਕਰਦੀ ਉਹਦਾ, ਕਿਉਂਕਿ ਇਹ ਇੱਕ ਨਵੀਂ ਤਰਮੀਮ ਕੀਤੀ ਗਈ ਸੀ ਕਈ ਵਾਰੀ ਪਹਿਲਾਂ, ਤੇ ਉਹਦੇ ਤਹਿਤ ਹੁਣ ਤੱਕ ਸਿਰਫ ਤੇ ਸਿਰਫ 9.75 ਲੱਖ ਰੁਪਈਆ ਇਹ 2.5 ਸਾਲਾਂ ਦੇ ਵਿੱਚ ਖਰਚ ਹੋਇਆ। ਭਗਵੰਤ ਮਾਨ ਦੇ ਉੱਤੇ 4 ਲੱਖ ਰੁਪਈਆ ਉਹਨਾਂ ਦੇ ਇਲਾਜ ਦੇ ਉੱਤੇ, ਤੇ ਜਿਹੜੇ ਲਾਲਜੀਤ ਸਿੰਘ ਭੁੱਲਰ ਆ ਉਹਨਾਂ ਦੇ ਉੱਤੇ ਮੇਰਾ ਖਿਆਲ 4.25 ਲੱਖ ਰੁਪਈਆ, ਅਨਮੋਲ ਗਗਨ ਮਾਨ ਦਾ ਖਰਚਾ ਹੈ ਜੀ 1,10,000 ਰੁਪਈਆ, ਲਾਲ ਚੰਦ ਕਟਾਰੂ ਚੱਕ ਦਾ 30-35 ਹਜ਼ਾਰ ਰੁਪਈਆ ਖਰਚਾ ਆ। ਸੋ ਇਹੀ ਮੰਨਿਆ ਜਾ ਸਕਦਾ ਵੀ ਭਾਈ ਜਿਹੜੇ ਪਹਿਲਾਂ ਵਾਲੇ ਵਿਧਾਇਕ ਤੇ ਮੰਤਰੀ ਹੁੰਦੇ ਸੀ ਉਹ ਉਮਰ ਦਰਾਜ ਸੀ, ਵੱਧ ਉਮਰ ਵਾਲੇ ਸੀ, ਵੱਧ ਢਿੱਲੇ ਮੱਠੇ ਰਹਿੰਦੇ ਸੀ। ਹੁਣ ਵਾਲੇ ਨੌਜਵਾਨ ਆ, ਸ਼ਾਇਦ ਇਸ ਕਰਕੇ ਉਹਨਾਂ ਨੂੰ ਦਵਾਈ ਬੂਟੀ ਦੀ ਘੱਟ ਲੋੜ ਪੈਂਦੀ ਹੈ।
ਪੰਜਾਬ ਦੇ ਕਿਸਾਨ ਕਹਿੰਦੇ ਰੇਲਾਂ ਮੂਹਰੇ ਪੈ ਜਾਣਗੇ, ਗੱਡੀਆਂ ਰੋਕਣਗੇ।
ਬਿਲਕੁਲ ਜੀ, ਜਲੰਧਰ ਦੇ ਪ੍ਰੈਸ ਕਲੱਬ ਦੇ ਵਿੱਚ ਅੱਜ ਸਰਵਣ ਸਿੰਘ ਪੰਧੇਰ ਤੇ ਬਾਕੀ ਹੋਰ ਕਿਸਾਨ ਆਗੂਆਂ ਨੇ ਪ੍ਰੈਸ ਕਾਨਫਰੰਸ ਕੀਤੀ ਆ। ਇਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਸਾਡੀ ਬਾਤ ਨਹੀਂ ਪੁੱਛੀ ਜਾ ਰਹੀ, ਸਰਕਾਰਾਂ ਸਾਨੂੰ ਲਾਰੇ ਲੱਪੇ ਲਾਉਂਦੀਆਂ। ਇਹਨਾਂ ਨੇ ਗੱਲ ਕਹੀ ਆ ਵੀ ਜੇਕਰ ਸਾਡੀਆਂ MSP ਵਾਲੀਆਂ ਮੰਗਾਂ, ਹੋਰ ਜਿਹੜੀਆਂ ਵੱਖ-ਵੱਖ ਮੰਗਾਂ ਉਹ ਨਾ ਗੌਰ ਕੀਤੀ ਗਈ ਤਾਂ ਪਰਸੋਂ ਯਾਨੀ ਕਿ ਵੀਰਵਾਰ ਨੂੰ 2 ਘੰਟੇ ਦੇ ਲਈ ਅਸੀਂ ਪੰਜਾਬ ਦੇ ਵਿੱਚ ਰੇਲਾਂ ਰੋਕਾਂਗੇ, ਤੇ ਜੇਕਰ ਫਿਰ ਵੀ ਨਾ ਸਰਕਾਰ ਜਾਗੀ ਤੇ ਫਿਰ ਅਸੀਂ ਦੀਵਾਲੀ ਦੇ ਮੌਕੇ ਇਹਨਾਂ ਦਾ ਬਿਲਕੁਲ ਦੁੱਭਰ ਕਰ ਦਿਆਂਗੇ, ਪੂਰੇ ਪੰਜਾਬ ਦੇ ਵਿੱਚ ਸਖਤ ਸੰਘਰਸ਼ ਕਰਾਂਗੇ।
ਜੰਮੂ ਕਸ਼ਮੀਰ 'ਚ ਕਿੰਨੇ ਪਰਸੈਂਟ ਵੋਟਾਂ ਪਈਆਂ ਨੇ ਜੀ? ਪਹਿਲਾਂ ਕਿੰਨੇ ਪਰਸੈਂਟ ਪਈਆਂ ਸੀ?
ਦੇਖੋ ਜੀ, ਅੱਜ ਤੀਜੇ ਤੇ ਆਖਰੀ ਪੜਾਅ ਦੀਆਂ ਉੱਥੇ ਵੋਟਾਂ ਪੈ ਗਈਆਂ ਤੇ ਅੱਜ ਵੋਟਾਂ ਜਿਹੜੀਆਂ ਉਹ ਦੋਵਾਂ ਪੜਾਵਾਂ ਦੇ ਮੁਕਾਬਲਤਨ ਵੱਧ ਪਈਆਂ। ਤੇ ਅੱਜ ਸਵੇਰ ਦੇ ਵੇਲੇ ਤੋਂ ਲੈ ਕੇ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਜੰਮੂ ਕਸ਼ਮੀਰ 'ਚ ਵੋਟਾਂ ਪਈਆਂ ਤੇ ਸਭ ਤੋਂ ਵੱਧ ਵੋਟਾਂ ਪਈਆਂ ਜੀ ਅੱਜ 72.91% ਇਹ ਪਈਆਂ ਉਧਮਪੁਰ ਦੇ ਵਿੱਚ, ਬਾਰਾਮੂਲਾ ਦੇ ਵਿੱਚ ਲਗਭਗ ਬਾਰਾਮੂਲਾ ਦੇ ਵਿੱਚ ਤੇ ਲਗਭਗ 56% ਵੋਟਾਂ ਪਈਆਂ। ਤੇ ਪਤਾ ਲੱਗਾ ਜੀ ਕਿ 7 ਜ਼ਿਲ੍ਹਿਆਂ ਦੀਆਂ 40 ਵਿਧਾਨ ਸਭਾ ਸੀਟਾਂ ਦੇ ਉੱਤੇ ਔਸਤਨ ਲਗਭਗ 66% ਵੋਟਾਂ ਪਈਆਂ ਹੈਗੀਆਂ। ਸੋ ਨਤੀਜੇ ਇੱਥੋਂ ਦੇ ਵੀ 8 ਅਕਤੂਬਰ ਨੂੰ ਆਉਣੇ ਆ, ਹਰਿਆਣੇ ਦੇ ਵੀ 8 ਨੂੰ ਹੀ ਆਉਣੇ ਆ। ਇੱਕੋ ਦਿਨ ਦੋਵਾਂ ਸੂਬਿਆਂ ਦੇ ਨਤੀਜੇ ਆਉਣਗੇ ਤੇ ਤਿੰਨ ਪੜਾਵਾਂ ਦੇ ਵਿੱਚ ਵੋਟਾਂ ਪਈਆਂ ਜੰਮੂ ਕਸ਼ਮੀਰ ਦੇ ਵਿੱਚ, ਅੱਜ ਤੀਜਾ ਤੇ ਆਖਰੀ ਪੜਾਅ ਸੀ।
ਤੇ ਚੀਫ ਮਿਨਿਸਟਰ ਦੀ ਸਿਹਤ ਠੀਕ ਹੈ ਜੀ?
ਹਾਂ ਬਿਲਕੁਲ ਜੀ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਸਿਹਤ ਹੁਣ ਠੀਕ ਹੈ। ਜਿਹੜੇ ਬੱਦਲ ਆਏ ਲੱਗਦੇ ਸੀ ਉਹ ਛੱਟ ਜੇ ਗਏ ਆ। ਖਬਰਾਂ ਬੜੀਆਂ ਆਈਆਂ ਸੀ ਉਦੋਂ ਵੀ ਭਾਈ ਮੁੱਖ ਮੰਤਰੀ ਤਾਂ ਗਏ ਕੇ ਗਏ, ਨਵੇਂ ਮੁੱਖ ਮੰਤਰੀ ਬਣ ਜਾਣੇ ਆ, ਇਹ ਜੀ ਫਲਾਣੀ ਥਾਂ ਦੇ ਉੱਤੇ ਸਹੁੰ ਚੁੱਕ ਸਮਾਗਮ ਦੀ ਤਿਆਰੀ ਵੀ ਕਰ ਲਈ ਆ, 2 ਡਿਪਟੀ ਸੀਐਮ ਬਣ ਜਾਣੇ ਆ। ਉਹ ਸਾਰੀਆਂ ਗੱਲਾਂ ਦੇ ਬੱਦਲ ਛੱਟ ਗਏ ਆ। ਮੁੱਖ ਮੰਤਰੀ ਹੁਣ ਤੰਦਰੁਸਤ ਆ ਤੇ ਉਹਨਾਂ ਦੇ ਵੱਲੋਂ ਆਪਣਾ ਕੰਮਕਾਜ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ ਫੇਰ ਤੋਂ।
ਇੱਥੇ ਕਈ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਆ ਰਹੀਆਂ ਨੇ, ਕੁਝ ਖਬਰਾਂ ਆ ਰਹੀਆਂ ਨੇ ਕਿ ਪੰਜਾਬ ਦੇ ਵਿੱਚ ਜਿਹੜੀ ਵਜ਼ਾਰਤ ਦੇ ਵਿੱਚ ਰੱਦੋ ਬਦਲ ਹੋਣ ਵਾਲੀ ਹੈ, ਐਡਮਿਨਿਸਟ੍ਰੇਸ਼ਨ ਦੇ ਵਿੱਚ ਕਾਫੀ ਤਬਦੀਲੀ ਲੈ ਕੇ ਆਉਣ ਵਾਲੀ ਹੈ ਔਰ ਤਬਦੀਲੀ ਦਿੱਲੀ ਤੋਂ ਆ ਰਹੀ ਹੈ। ਇਹ 'ਚ ਕੋਈ ਹਕੀਕਤ ਹੈ?
ਦੇਖੋ ਜੀ, ਸੁਣਨ ਦੇ ਵਿੱਚ ਫਿਰ ਸਾਹਿਬ ਮੈਨੂੰ ਵੀ ਇਹ ਆਇਆ ਵੀ ਜਿਹੜੀਆਂ ਪਿਛਲੇ ਕੁਝ ਸਮੇਂ ਦੇ ਵਿੱਚ ਤਬਦੀਲੀਆਂ ਹੋਈਆਂ ਉਹਦੇ ਵਿੱਚ ਪੰਜਾਬ ਦਾ ਨਹੀਂ ਦਿੱਲੀ ਦਾ ਹੱਥ ਵੱਧ ਸੀ। ਇਹ ਵੀ ਖਬਰਾਂ ਆਈਆਂ ਵੀ ਦਿੱਲੀ ਵਾਲੇ ਚਾਹੁੰਦੇ ਸੀ ਕਿ ਭਗਵੰਤ ਮਾਨ ਦੀ ਥਾਂ ਦੇ ਉੱਤੇ ਸੀਐਮ ਹੋਰ ਲਾਇਆ ਜਾਵੇ, ਪਰ ਗੱਲ ਫਿਲਹਾਲ ਬਣੀ ਨਹੀਂ ਕਿਉਂਕਿ ਇਹ ਗੱਲ ਵਿਗੜ ਸਕਦੀ ਸੀ, ਸ਼ਾਇਦ ਇਹ ਕਾਰਨ ਹੈ। ਪਰ ਉੱਦਾਂ ਵੀ ਪ੍ਰਸ਼ਾਸਨਿਕ ਅਧਿਕਾਰੀਆਂ ਦੀਆਂ ਕਈ ਥਾਵਾਂ ਤੇ ਬਦਲੀਆਂ ਹੋਈਆਂ, ਕਈ ਥਾਵਾਂ ਤੇ ਹੋਣ ਦੀ ਸੰਭਾਵਨਾ ਪੂਰੀ ਪੂਰੀ ਹੈਗੀ ਆ। ਪਰ ਫਿਲਹਾਲ ਕਿਉਂਕਿ ਹੁਣ 5 ਮੰਤਰੀ ਨਵੇਂ ਬਣੇ ਆ ਤੇ 4 ਨਵੇਂ ਜਿਹੜੇ ਪੁਰਾਣੇ ਉਹ ਪਰੇ ਕੀਤੇ ਗਏ ਆ ਤੇ ਹੁਣ ਇਹ ਕਈਆਂ ਦੇ ਵਿਭਾਗ ਬਦਲੇ ਗਏ। ਮੇਰਾ ਖਿਆਲ ਵੀ ਮੰਤਰੀ ਮੰਡਲ ਦੇ ਵਿੱਚ ਤਾਂ ਹੁਣ ਇੰਨੀ ਛੇਤੀ ਬਦਲਾਅ ਨਹੀਂ ਹੋਊਗਾ, ਪਰ ਉਹਦਾ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵਿੱਚ ਹੋਣ ਦੀ ਆਸ ਹੈ ਜੀ।
ਅੱਛਾ, ਤੁਸੀਂ ਤਾਂ ਹੁਣ ਨਬਜ਼ ਜਾਣਦੇ ਹੋ, ਪੰਜਾਬ ਦੇ ਲੋਕਾਂ ਦਾ ਕਹਿੰਦੇ ਬੜਾ ਤਿੱਖਾ ਰਿਐਕਸ਼ਨ ਹੁੰਦਾ ਜਦ ਜਦ ਵੀ ਉਹਨਾਂ ਨੂੰ ਪਤਾ ਲੱਗਦਾ ਕਿ ਦਿੱਲੀ ਦਖਲ ਦੇ ਰਹੀ ਹੈ।
ਹਾਂ ਬਿਲਕੁਲ ਜੀ, ਦੇਖੋ ਇਹ ਤਾਂ ਗੱਲ ਬੜੀ ਸਾਫ਼ ਤੇ ਸਪਸ਼ਟ ਆ। ਆਪਾਂ ਭਗਵੰਤ ਮਾਨ ਨੂੰ ਚੰਗਾ ਕਹੀਏ, ਮਾੜਾ ਕਹੀਏ, ਘੱਟ ਕੰਮ ਕਰਦਾ ਕਹੀਏ, ਵੱਧ ਕੰਮ ਕਰਦਾ ਕਹੀਏ, ਉਹ ਸਭ ਦੀ ਆਪੋ ਆਪਣੀ ਮਰਜ਼ੀ ਆ, ਸਭ ਦੇ ਆਪੋ ਆਪਣੇ ਸੋਚਣ ਦੇ ਢੰਗ ਆ। ਪਰ ਜਿਹੜੀਆਂ ਵੋਟਾਂ ਪਈਆਂ ਸੀ ਨਾ ਪੰਜਾਬ ਦੇ ਵਿੱਚ, ਉਹ ਭਗਵੰਤ ਮਾਨ ਦੇ ਮੂੰਹ ਨੂੰ ਪਈਆਂ ਸੀ, ਉਹ ਕੇਜਰੀਵਾਲ ਦੇ ਮੂੰਹ ਨੂੰ ਨਹੀਂ ਪਈਆਂ।
ਬਿਲਕੁਲ।
ਹੁਣ ਜੇ ਆਪਾਂ ਇਹ ਗੱਲ ਕਹੀਏ, ਕੋਈ ਕਿਸੇ ਨੂੰ ਲੱਗ ਸਕਦਾ ਵੀ ਭਾਈ ਕੇਜਰੀਵਾਲ ਦੇ ਮੂੰਹ ਨੂੰ ਪਈਆਂ, ਆਹ ਹੁਣ ਹਰਿਆਣੇ ਦੇ ਵਿੱਚ ਪੈਣੀਆਂ, ਉੱਥੇ ਪਾ ਲੈਣ ਫਿਰ। ਮੈਂ ਕੋਈ ਭਗਵੰਤ ਮਾਨ ਦੀ ਤਰਫਦਾਰੀ ਵਾਲੀ ਗੱਲ ਨਹੀਂ, ਪਰ ਜੋ ਪ੍ਰੈਕਟੀਕਲ ਤੌਰ ਦੇ ਉੱਤੇ ਗੱਲ ਆ ਵੀ ਜੇਕਰ ਅੱਜ ਭਗਵੰਤ ਮਾਨ ਨੂੰ ਇੱਕ ਮਿੰਟ ਦੇ ਲਈ ਪਰੇ ਕਰ ਦਿਓ ਪਾਰਟੀ ਦੇ ਵਿੱਚੋਂ, ਉਹਨੂੰ ਲਾਹ ਦਿਓ, ਕਿਸੇ ਹੋਰ ਨੂੰ ਬਣਾ ਦਿਓ, ਪਰ ਫਿਰ ਪਾਰਟੀ ਕਿੱਥੇ ਜੇ ਸਟੈਂਡ ਕਰਦੀ, ਗੱਲ ਇਹ ਆ। ਪਰ ਇਹ ਵੀ ਗੱਲ ਇਹ ਵੀ ਦਿੱਲੀ ਦੇ ਨਾਲ ਕਹਿੰਦੇ ਵੀ ਕਰੂਰਾ ਹੁਣ ਘੱਟ ਮੇਲ ਖਾਂਦਾ ਜੀ।
ਤੇ ਹੋਰ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦੇ ਵਿੱਚ ਰਾਤ ਦੇ ਵੇਲੇ ਮੌਸਮ ਦੇ ਵਿੱਚ ਥੋੜ੍ਹੀ ਸਭ ਤਬਦੀਲੀ ਆ ਜਾਂਦੀ ਹੈ, ਥੋੜ੍ਹੀ ਜਿਹੀ ਠਾਰੀ ਜਿਹੀ ਹੋ ਜਾਂਦੀ ਹੈ, ਪੱਖਾ ਘਟਾਉਣਾ ਪੈਂਦਾ। ਦਿਨ ਦੇ ਵੇਲੇ ਸੋਹਣੀ ਧੁੱਪ ਨਿਕਲਦੀ ਹੈ। ਆਉਂਦੇ 48 ਘੰਟਿਆਂ ਦੇ ਵਿੱਚ ਪੰਜਾਬ ਦੇ ਵਿੱਚ ਮੀਂਹ ਕਣੀ ਦੀ ਸੰਭਾਵਨਾ ਹੈ ਨਹੀਂ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
Red FM.